ਜਿਨ੍ਹਾਂ ਚੀਜ਼ਾਂ ਦੀ ਲੋੜ ਨਹੀਂ, ਉਹ ਧਰਮ ਦੇ ਨਾਂ ਤੇ ਕਰਮਕਾਂਡ ਬਣ ਗਿਆ। ਅੱਜ ਰੁਮਾਲਾ ਸਾਹਿਬ ਚੜ੍ਹਾਉਣਾ ਵੀ ਕਰਮਕਾਂਡ ਹੀ ਬਣ ਗਿਆ, ਹੋਰ ਕੱਖ ਨਹੀਂ ਰਹਿ ਗਿਆ। ਰੁਮਾਲਾ ਸਾਹਿਬ ਬਣਾਉਣ ਵਾਲਿਆਂ ਫੈਕਟਰੀਆਂ ਕਰੋੜਾਂ ਦੇ ਮਾਲਕ ਹੋ ਗਏ ਤੇ ਗੁਰੂ ਘਰ ਅਸੀਂ ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਅਸੀਂ 100 ਰੁਪਈਆ ਦੇਣ ਲਈ ਤਿਆਰ ਨਹੀਂ ਤੇ ਦੁਕਾਨ ਵਾਲਿਆਂ ਨੂੰ ਅਸੀਂ ਹਜ਼ਾਰ ਹਜ਼ਾਰ ਦੇਣ ਲਈ ਤਿਆਰ ਹਾਂ। ਕਿਉਂ? ਸਾਡੀ ਸੁੱਖਣਾ ਹੈ ਜੀ, ਅਸੀਂ ਰੁਮਾਲਾ ਸਾਹਿਬ ਸੁੱਖਿਆ। ਰੁਮਾਲਾ ਹੀ ਕਿਉਂ ਸੁੱਖਿਆ? ਤੂੰ ਸੁੱਖਣਾ ਸੁੱਖੀ ਹੈ, ਤੂੰ ਗੁਰੂ ਨੂੰ ਨਹੀਂ ਕੁਝ ਦੇ ਸਕਦਾ, ਤੂੰ ਐਂ ਕਰ, ਨਹੀਂ ਗ੍ਰੰਥੀ ਨੂੰ ਦੇਣਾ, ਨਹੀਂ ਸੇਵਾਦਾਰ ਨੂੰ ਦੇਣਾ, ਨਾ ਦੇ, ਤੇਰੀ ਮਰਜ਼ੀ। ਕਮ ਸੇ ਕਮ ਉਹ 700-800 ਰੁਪਏ ਦਾ ਸੂਟ ਖਰੀਦ ਕੇ ਕਿਸੇ ਪਿੰਡ ਦੇ ਮਾਤੜ ਨੂੰ ਦੇ ਦੇ। ਆ ਜਿਹੜੇ ਸੜਕਾਂ ਤੇ ਮੰਗਦੇ ਫਿਰਦੇ, ਇਹ ਵੀ ਗਰੀਬ ਨਹੀਂ ਗੇ ਹੈਗੇ, ਇਹ ਬਿਜ਼ਨਸ ਕਰ ਰਹੇ ਨੇ, ਇਹਨਾਂ ਦਾ ਵੀ ਕੰਮ ਚੱਲ ਰਿਹਾ ਏ। ਇਹਨਾਂ ਨੂੰ ਭਾਵੇਂ ਤੁਸੀਂ ਸੋਨੇ ਦਾ ਸੂਟ ਬਣਾ ਦਿਓ, ਇਹਨਾਂ ਨੇ ਉਹ ਵੀ ਨਹੀਂ ਪਾਉਣਾ, ਉਹ ਵੀ ਇਹਨਾਂ ਨੇ ਪਾਸੇ ਰੱਖ ਕੇ ਭੀਖ ਮੰਗਣ ਲੱਗ ਜਾਣਾ। ਗਰੀਬ ਉਹ ਜਿਹੜਾ ਪਿੰਡ ਦੇ ਵਿੱਚ ਹੈ, ਜਿਹਨੂੰ ਅਸੀਂ ਨਿੱਤਾ ਪ੍ਰਤੀ ਦੇਖਦੇ ਹਾਂ ਵੀ ਕੰਮ ਤੇ ਜਾਂਦਾ ਏ, ਪਰ ਸਾਰੇ ਪਰਿਵਾਰ ਦਾ ਖਰਚਾ ਉਹ ਨਹੀਂ ਚੁੱਕ ਰਿਹਾ, ਉਹਦੇ ਕੋਲ ਇੰਨੀ ਸਮਰੱਥਾ ਨਹੀਂ ਹੈ, ਉਹਦੇ ਕਿਸੇ ਬੱਚੇ ਨੂੰ, ਧੀ ਨੂੰ ਵਰਦੀ ਦੀ ਲੋੜ ਹੈ, ਉਸ ਰੁਮਾਲੇ ਦੀ ਥਾਂ ਤੇ ਵਰਦੀ ਲੈ ਦਿਓ, ਗੁਰੂ ਜ਼ਿਆਦਾ ਖੁਸ਼ ਹੋਏਗਾ। ਪਰ ਅਸੀਂ ਕਰਮ ਕਾਂਡਾਂ 'ਚ ਪਏ ਹੋਏ ਹਾਂ। ਅਸੀਂ ਤਾਂ ਰੁਮਾਲੇ ਚੜ੍ਹਾਵਾਂਗੇ, ਜਿੱਥੇ 1.5 ਲੱਖ ਦਾ ਰੁਮਾਲਾ ਚੜ੍ਹਦਾ ਹੋਵੇ, ਲੱਗਦਾ ਹੋਵੇ ਦਰਬਾਰ ਸਾਹਿਬ ਰੋਜ਼, ਉੱਥੇ 750, 800, 1500, 2000 ਦੇ ਰੁਮਾਲੇ ਦਾ ਕੀ ਉੱਥੇ ਮੀਨਾ ਰਹਿ ਗਿਆ। ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਘੱਟੋ ਘੱਟ 10,000, 1500 ਵਾਲਾ ਰੁਮਾਲਾ ਲੱਗਦਾ ਏ। ਆ 300-400 ਵਾਲੇ ਰੁਮਾਲੇ ਕਿਸੇ ਕੰਮ ਦੇ ਨਹੀਂ, ਇਹਨਾਂ ਦੇ ਬਿਜ਼ਨਸ ਹੀ ਚੱਲਦੇ ਨੇ, ਲੈ ਜਾਂਦੇ ਨੇ, ਵਿਕ ਜਾਂਦੇ ਨੇ, ਲੈ ਜਾਂਦੇ ਨੇ, ਵਿਕ ਜਾਂਦੇ ਨੇ, ਹੋਰ ਕੱਖ ਨਹੀਂ ਹੋਣਾ।